ਸਕੂਲ ਦੇ ਪ੍ਰਿਸੀਪਲ ਨੇ ਸਕੂਲ ਵਿੱਚ ਪੜਾਉਣ ਵਾਲੀ ਕੁੜੀ ਨੂੰ ਹੀ ਦਿੱਤਾ ਛੇੜ। ਕੁੜੀ ਨੇ ਆਪਣੇ ਘਰਦਿਆਂ ਨੂੰ ਦੱਸ ਕੇ ਪ੍ਰਿਸੀਪਲ ਦੀ ਕਰਵਾਈ ਲਾਹ ਪਾ। ਦੇਖੋ ਹੁਣ ਕਿਵੇਂ ਮਾਫੀਆਂ ਮੰਗ ਰਿਹਾ। ਯਾਰ, ਕੁਛ ਸੋਚਣਾ ਸਮਝਣਾ ਚਾਹੀਦਾ ਗਾ, ਬਾਅਦ ਵਿੱਚ ਬੇਇੱਜ਼ਤੀ ਦਾ ਕਾਰਨ ਬਣਦਾ। ਇਹ ਵੀ ਕਿਸੇ ਦੀਆਂ ਧੀਆਂ ਭੈਣਾਂ ਗਾ। ਜੇ ਆਪਦੀਆਂ ਧੀਆਂ ਭੈਣਾਂ ਨੂੰ ਧੀਆਂ ਭੈਣਾਂ ਸਮਝਿਆ ਜਾਂਦਾ ਨਾ, ਦੂਸਰਿਆਂ ਨੂੰ ਵੀ ਸਮਝਣਾ ਜ਼ਰੂਰੀ ਹੈ। ਇਹ ਪ੍ਰਿਸੀਪਲ ਤੇ ਚੰਗੀ ਕਾਰਵਾਈ ਹੋਣੀ ਚਾਹੀਦੀ ਹੈ, ਜੋ ਕਿ ਅੱਗੇ ਤੋਂ ਕੋਈ ਵੀ ਗਲਤੀ ਨਾ ਕਰ ਸਕੇ, ਹੋਰ ਨੂੰ ਵੀ ਸੇਧ ਮਿਲੇ। ਤੇ ਜੋ ਇਹ ਭੈਣਾਂ ਨੇ, ਇਹਨਾਂ ਨੂੰ ਵੀ ਪੂਰੀਆਂ ਕਰੜੀਆਂ ਰਹਿਣਾ ਚਾਹੀਦਾ ਗਾ, ਫਿਰ ਇਹ ਦੁਨੀਆਦਾਰੀ ਸੁਧਾਰ ਦੇ ਵਿੱਚ ਆਊਗੀ, ਠੀਕ ਹੈ ਨਾ? ਸਿਰਫ ਤੁਸੀਂ ਇੱਕ ਬੰਗਾ ਪਾਉਣ ਯੋਗ ਨਹੀਂ, ਤਲਵਾਰ ਚੱਕਣੀ ਵੀ ਸਿੱਖੋ, ਮਜ਼ਬੂਤ ਹੋਣਾ ਸਿੱਖੋ, ਡਰਿਆ ਨਾ ਕਰੋ। ਜਿੱਥੇ ਕੋਈ ਗਲਤੀ ਕਰ ਰਿਹਾ ਗਾ, ਆਪਣੇ ਘਰਦਿਆਂ ਨੂੰ ਜਾਂ ਆਪ ਲੜਨ ਦੀ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਜੇ ਤੁਸੀਂ ਇੱਕ ਕਦਮ ਚੰਗਾ ਚੱਕੋਗੇ ਤੇ ਤੁਹਾਡੇ ਨਾਲ 100 ਜਣਾ ਵੀ ਖੜ੍ਹ ਜੂਗਾ ਤੇ 100 ਜਣਿਆਂ ਨੂੰ ਸੇਧ ਵੀ ਮਿਲ ਸਕਦੀ ਹੈ। ਜੇ ਤੁਸੀਂ ਚੁੱਪ ਕਰਕੇ ਸਹਿਣ ਕਰੀ ਚੱਲੋਗੇ, ਫਿਰ ਕੁਝ ਨਹੀਂ ਹੋ ਸਕਦਾ। ਗੁਰੂ ਸਾਹਿਬ ਕਹਿੰਦੇ ਆ, ਵਿਰੋਧ ਕਰਨ, ਜੁਰਮ ਕਰਨਾ, ਠੀਕ ਹੈ ਨਾ, ਉਹ ਵੀ ਪਾਪ ਆ ਤੇ ਜੁਰਮ ਸਹਿਣਾ ਵੀ ਪਾਪ ਆ। ਤੇ ਕਦੇ ਵੀ ਜੁਰਮ ਸਹਿਣ ਨਾ ਕਰੋ, ਉਸ ਦੇ ਨਾਲ ਲੜਨ ਦੀ ਕੋਸ਼ਿਸ਼ ਕਰੋ। ਇੱਕ ਦੇ ਨਾਲ ਬਹੁਤ ਜਣਿਆਂ ਨੂੰ ਸੇਧ ਮਿਲ ਸਕਦੀ ਹੈ।